काफ़ी नुकसान हो गया है यमुनोत्री में, पर माँ yamuna जी की कृपा है कि कोई जनहानि नहीं हुई।
ਇਸ ਸਮੇਂ ਦੇਸ਼ ਦੇ ਕਈ ਰਾਜਾਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਮਹਾਰਾਸ਼ਟਰ, ਗੁਜਰਾਤ ਅਤੇ ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਇਸ ਸੂਚੀ 'ਚ uttrakhand ਵੀ ਸ਼ਾਮਿਲ ਹੈ। ਹਾਲ ਹੀ 'ਚ utarkashi 'ਚ ਇੱਕ ਵੀਡੀਓ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ ਕਿ ਉੱਥੇ ਬਾਰਿਸ਼ ਨਾਲ ਲੋਕ ਕਿੰਨੇ ਪਰੇਸ਼ਾਨ ਹੋਣਗੇ। ਵੀਡੀਓ utarkashi ਦੀ ਜਾਨਕੀ ਚੀਤੀ ਦਾ ਹੈ। ਦਰਅਸਲ utarkashi 'ਚ ਕੱਲ੍ਹ ਰਾਤ ਨੂੰ ਭਾਰੀ ਮੀਂਹ ਪਿਆ। ਇੰਨੀ ਬਾਰਿਸ਼ ਹੋਈ ਕਿ yamuna ਨਦੀ ਦੇ ਪਾਣੀ ਦਾ ਪੱਧਰ ਵੱਧ ਗਿਆ। ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਨਦੀ ਦੇ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ yamuna ਨਦੀ ਦਾ ਪਾਣੀ ਜਾਨਕੀ ਚੀਤੀ ਦੀ ਪਾਰਕਿੰਗ 'ਚ ਪਹੁੰਚ ਗਿਆ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ। ਜੋ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਦੇਰ ਰਾਤ ਹੈ ਅਤੇ ਸਾਰੇ ਵਾਹਨ ਪਾਰਕਿੰਗ 'ਚ ਖੜ੍ਹੇ ਨੇ। yamuna ਨਦੀ ਦੇ ਪਾਣੀ ਦਾ ਪੱਧਰ ਵਧਣ ਕਾਰਨ ਨਦੀ ਦਾ ਪਾਣੀ ਉਸ ਪਾਰਕਿੰਗ ਵਾਲੀ ਥਾਂ ਤੱਕ ਪਹੁੰਚ ਗਿਆ ਅਤੇ ਅੱਗੇ ਵਹਿ ਰਿਹਾ। ਦੱਸ ਦੇਵਾਂ ਕਿ ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, uttrakhand, Himachal Pradesh, Delhi, Karnataka ਅਤੇ ਤਾਮਿਲਨਾਡੂ 'ਚ ਮੌਨਸੂਨ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਰਾਜ ਵੱਖੋ ਵੱਖਰੇ ਨੇ, ਪਰ ਤਸਵੀਰ ਲਗਭਗ ਹਰ ਥਾਂ ਦੀ ਇੱਕੋ ਜਿਹੀ ਹੈ। ਲੋਕ ਹਰ ਪਾਸੇ ਮੀਂਹ ਅਤੇ ਹੜ੍ਹ ਦਾ ਕਹਿਰ ਵੇਖ ਰਹੇ ਨੇ। ਮਹਾਰਾਸ਼ਟਰ 'ਚ ਪੁਣੇ ਸ਼ਹਿਰ 'ਚ ਇੱਕ ਟਾਪੂ ਬਣ ਗਿਆ। ਕੋਲਹਾਪੁਰ 'ਚ ਵੀ ਸਭ ਕੁਝ ਡੁੱਬ ਗਿਆ। ਰਾਏਗੜ੍ਹ 'ਚ ਵੀ ਮੀਂਹ ਦਾ ਪਾਣੀ ਹੜ੍ਹ ਬਣ ਕੇ ਤਬਾਹੀ ਮਚਾ ਰਿਹਾ। ਮੁੰਬਈ ਦੀਆਂ ਸੜਕਾਂ ਪਾਣੀ 'ਚ ਡੁੱਬ ਗਈਆਂ ਨੇ। ਨਵੀਂ ਮੁੰਬਈ 'ਚ ਵੀ ਸਥਿਤੀ ਕੁਝ ਅਜਿਹੀ ਹੈ। ਇਸ ਕਾਰਨ ਦਰਿਆ ਦੇ ਕੰਢਿਆਂ ਤੇ ਦੁਕਾਨਾਂ, ਸੜਕ ਤੇ ਖੜ੍ਹੇ ਵਾਹਨ ਪਾਣੀ 'ਚ ਡੁੱਬ ਗਏ ਨੇ ਅਤੇ ਮੋਟਰਾਂ ਦੇ ਅੰਦਰ ਵੀ ਪਾਣੀ ਭਰ ਗਿਆ।
काफ़ी नुकसान हो गया है यमुनोत्री में, पर माँ yamuna जी की कृपा है कि कोई जनहानि नहीं हुई।
ਇਸ ਸਮੇਂ ਦੇਸ਼ ਦੇ ਕਈ ਰਾਜਾਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਮਹਾਰਾਸ਼ਟਰ, ਗੁਜਰਾਤ ਅਤੇ ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਇਸ ਸੂਚੀ 'ਚ uttrakhand ਵੀ ਸ਼ਾਮਿਲ ਹੈ। ਹਾਲ ਹੀ 'ਚ utarkashi 'ਚ ਇੱਕ ਵੀਡੀਓ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ ਕਿ ਉੱਥੇ ਬਾਰਿਸ਼ ਨਾਲ ਲੋਕ ਕਿੰਨੇ ਪਰੇਸ਼ਾਨ ਹੋਣਗੇ। ਵੀਡੀਓ utarkashi ਦੀ ਜਾਨਕੀ ਚੀਤੀ ਦਾ ਹੈ। ਦਰਅਸਲ utarkashi 'ਚ ਕੱਲ੍ਹ ਰਾਤ ਨੂੰ ਭਾਰੀ ਮੀਂਹ ਪਿਆ। ਇੰਨੀ ਬਾਰਿਸ਼ ਹੋਈ ਕਿ yamuna ਨਦੀ ਦੇ ਪਾਣੀ ਦਾ ਪੱਧਰ ਵੱਧ ਗਿਆ। ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਨਦੀ ਦੇ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ yamuna ਨਦੀ ਦਾ ਪਾਣੀ ਜਾਨਕੀ ਚੀਤੀ ਦੀ ਪਾਰਕਿੰਗ 'ਚ ਪਹੁੰਚ ਗਿਆ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ। ਜੋ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਦੇਰ ਰਾਤ ਹੈ ਅਤੇ ਸਾਰੇ ਵਾਹਨ ਪਾਰਕਿੰਗ 'ਚ ਖੜ੍ਹੇ ਨੇ। yamuna ਨਦੀ ਦੇ ਪਾਣੀ ਦਾ ਪੱਧਰ ਵਧਣ ਕਾਰਨ ਨਦੀ ਦਾ ਪਾਣੀ ਉਸ ਪਾਰਕਿੰਗ ਵਾਲੀ ਥਾਂ ਤੱਕ ਪਹੁੰਚ ਗਿਆ ਅਤੇ ਅੱਗੇ ਵਹਿ ਰਿਹਾ। ਦੱਸ ਦੇਵਾਂ ਕਿ ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, uttrakhand, Himachal Pradesh, Delhi, Karnataka ਅਤੇ ਤਾਮਿਲਨਾਡੂ 'ਚ ਮੌਨਸੂਨ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਰਾਜ ਵੱਖੋ ਵੱਖਰੇ ਨੇ, ਪਰ ਤਸਵੀਰ ਲਗਭਗ ਹਰ ਥਾਂ ਦੀ ਇੱਕੋ ਜਿਹੀ ਹੈ। ਲੋਕ ਹਰ ਪਾਸੇ ਮੀਂਹ ਅਤੇ ਹੜ੍ਹ ਦਾ ਕਹਿਰ ਵੇਖ ਰਹੇ ਨੇ। ਮਹਾਰਾਸ਼ਟਰ 'ਚ ਪੁਣੇ ਸ਼ਹਿਰ 'ਚ ਇੱਕ ਟਾਪੂ ਬਣ ਗਿਆ। ਕੋਲਹਾਪੁਰ 'ਚ ਵੀ ਸਭ ਕੁਝ ਡੁੱਬ ਗਿਆ। ਰਾਏਗੜ੍ਹ 'ਚ ਵੀ ਮੀਂਹ ਦਾ ਪਾਣੀ ਹੜ੍ਹ ਬਣ ਕੇ ਤਬਾਹੀ ਮਚਾ ਰਿਹਾ। ਮੁੰਬਈ ਦੀਆਂ ਸੜਕਾਂ ਪਾਣੀ 'ਚ ਡੁੱਬ ਗਈਆਂ ਨੇ। ਨਵੀਂ ਮੁੰਬਈ 'ਚ ਵੀ ਸਥਿਤੀ ਕੁਝ ਅਜਿਹੀ ਹੈ। ਇਸ ਕਾਰਨ ਦਰਿਆ ਦੇ ਕੰਢਿਆਂ ਤੇ ਦੁਕਾਨਾਂ, ਸੜਕ ਤੇ ਖੜ੍ਹੇ ਵਾਹਨ ਪਾਣੀ 'ਚ ਡੁੱਬ ਗਏ ਨੇ ਅਤੇ ਮੋਟਰਾਂ ਦੇ ਅੰਦਰ ਵੀ ਪਾਣੀ ਭਰ ਗਿਆ।
काफ़ी नुकसान हो गया है यमुनोत्री में, पर माँ yamuna जी की कृपा है कि कोई जनहानि नहीं हुई।
ਇਸ ਸਮੇਂ ਦੇਸ਼ ਦੇ ਕਈ ਰਾਜਾਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਮਹਾਰਾਸ਼ਟਰ, ਗੁਜਰਾਤ ਅਤੇ ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਇਸ ਸੂਚੀ 'ਚ uttrakhand ਵੀ ਸ਼ਾਮਿਲ ਹੈ। ਹਾਲ ਹੀ 'ਚ utarkashi 'ਚ ਇੱਕ ਵੀਡੀਓ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ ਕਿ ਉੱਥੇ ਬਾਰਿਸ਼ ਨਾਲ ਲੋਕ ਕਿੰਨੇ ਪਰੇਸ਼ਾਨ ਹੋਣਗੇ। ਵੀਡੀਓ utarkashi ਦੀ ਜਾਨਕੀ ਚਿੱਤੀ ਦਾ ਹੈ। ਦਰਅਸਲ utarkashi 'ਚ ਕੱਲ੍ਹ ਰਾਤ ਨੂੰ ਭਾਰੀ ਮੀਂਹ ਪਿਆ। ਇੰਨੀ ਬਾਰਿਸ਼ ਹੋਈ ਕਿ yamuna ਨਦੀ ਦੇ ਪਾਣੀ ਦਾ ਪੱਧਰ ਵੱਧ ਗਿਆ। ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਨਦੀ ਦੇ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ yamuna ਨਦੀ ਦਾ ਪਾਣੀ ਜਾਨਕੀ ਚਿੱਤੀ ਦੀ ਪਾਰਕਿੰਗ 'ਚ ਪਹੁੰਚ ਗਿਆ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ। ਜੋ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਦੇਰ ਰਾਤ ਹੈ ਅਤੇ ਸਾਰੇ ਵਾਹਨ ਪਾਰਕਿੰਗ 'ਚ ਖੜ੍ਹੇ ਨੇ। yamuna ਨਦੀ ਦੇ ਪਾਣੀ ਦਾ ਪੱਧਰ ਵਧਣ ਕਾਰਨ ਨਦੀ ਦਾ ਪਾਣੀ ਉਸ ਪਾਰਕਿੰਗ ਵਾਲੀ ਥਾਂ ਤੱਕ ਪਹੁੰਚ ਗਿਆ ਅਤੇ ਅੱਗੇ ਵਹਿ ਰਿਹਾ। ਦੱਸ ਦੇਵਾਂ ਕਿ ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, uttrakhand, Himachal Pradesh, Delhi, Karnataka ਅਤੇ ਤਾਮਿਲਨਾਡੂ 'ਚ ਮੌਨਸੂਨ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਰਾਜ ਵੱਖੋ ਵੱਖਰੇ ਨੇ, ਪਰ ਤਸਵੀਰ ਲਗਭਗ ਹਰ ਥਾਂ ਦੀ ਇੱਕੋ ਜਿਹੀ ਹੈ। ਲੋਕ ਹਰ ਪਾਸੇ ਮੀਂਹ ਅਤੇ ਹੜ੍ਹ ਦਾ ਕਹਿਰ ਵੇਖ ਰਹੇ ਨੇ। ਮਹਾਰਾਸ਼ਟਰ 'ਚ ਪੁਣੇ ਸ਼ਹਿਰ 'ਚ ਇੱਕ ਟਾਪੂ ਬਣ ਗਿਆ। ਕੋਲਹਾਪੁਰ 'ਚ ਵੀ ਸਭ ਕੁਝ ਡੁੱਬ ਗਿਆ। ਰਾਏਗੜ੍ਹ 'ਚ ਵੀ ਮੀਂਹ ਦਾ ਪਾਣੀ ਹੜ੍ਹ ਬਣ ਕੇ ਤਬਾਹੀ ਮਚਾ ਰਿਹਾ। ਮੁੰਬਈ ਦੀਆਂ ਸੜਕਾਂ ਪਾਣੀ 'ਚ ਡੁੱਬ ਗਈਆਂ ਨੇ। ਨਵੀਂ ਮੁੰਬਈ 'ਚ ਵੀ ਸਥਿਤੀ ਕੁਝ ਅਜਿਹੀ ਹੈ। ਇਸ ਕਾਰਨ ਦਰਿਆ ਦੇ ਕੰਢਿਆਂ ਤੇ ਦੁਕਾਨਾਂ, ਸੜਕ ਤੇ ਖੜ੍ਹੇ ਵਾਹਨ ਪਾਣੀ 'ਚ ਡੁੱਬ ਗਏ ਨੇ ਅਤੇ ਮੋਟਰਾਂ ਦੇ ਅੰਦਰ ਵੀ ਪਾਣੀ ਭਰ ਗਿਆ।
काफ़ी नुकसान हो गया है यमुनोत्री में, पर माँ yamuna जी की कृपा है कि कोई जनहानि नहीं हुई।
ਇਸ ਸਮੇਂ ਦੇਸ਼ ਦੇ ਕਈ ਰਾਜਾਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਮਹਾਰਾਸ਼ਟਰ, ਗੁਜਰਾਤ ਅਤੇ ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਇਸ ਸੂਚੀ 'ਚ uttrakhand ਵੀ ਸ਼ਾਮਿਲ ਹੈ। ਹਾਲ ਹੀ 'ਚ utarkashi 'ਚ ਇੱਕ ਵੀਡੀਓ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ ਕਿ ਉੱਥੇ ਬਾਰਿਸ਼ ਨਾਲ ਲੋਕ ਕਿੰਨੇ ਪਰੇਸ਼ਾਨ ਹੋਣਗੇ। ਵੀਡੀਓ utarkashi ਦੀ ਜਾਨਕੀ ਚਿੱਤੀ ਦਾ। ਦਰਅਸਲ utarkashi 'ਚ ਕੱਲ੍ਹ ਰਾਤ ਨੂੰ ਭਾਰੀ ਮੀਂਹ ਪਿਆ। ਇੰਨੀ ਬਾਰਿਸ਼ ਹੋਈ ਕਿ yamuna ਨਦੀ ਦੇ ਪਾਣੀ ਦਾ ਪੱਧਰ ਵੱਧ ਗਿਆ। ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਨਦੀ ਦੇ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ yamuna ਨਦੀ ਦਾ ਪਾਣੀ ਜਾਨਕੀ ਚਿੱਤੀ ਦੀ ਪਾਰਕਿੰਗ 'ਚ ਪਹੁੰਚ ਗਿਆ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ। ਜੋ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਦੇਰ ਰਾਤ ਹੈ ਅਤੇ ਸਾਰੇ ਵਾਹਨ ਪਾਰਕਿੰਗ 'ਚ ਖੜ੍ਹੇ ਨੇ। yamuna ਨਦੀ ਦੇ ਪਾਣੀ ਦਾ ਪੱਧਰ ਵਧਣ ਕਾਰਨ ਨਦੀ ਦਾ ਪਾਣੀ ਉਸ ਪਾਰਕਿੰਗ ਵਾਲੀ ਥਾਂ ਤੱਕ ਪਹੁੰਚ ਗਿਆ ਅਤੇ ਅੱਗੇ ਵਹਿ ਰਿਹਾ। ਦੱਸ ਦੇਵਾਂ ਕਿ ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, uttrakhand, Himachal Pradesh, Delhi, Karnataka ਅਤੇ ਤਾਮਿਲਨਾਡੂ 'ਚ ਮੌਨਸੂਨ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਰਾਜ ਵੱਖੋ ਵੱਖਰੇ ਨੇ, ਪਰ ਤਸਵੀਰ ਲਗਭਗ ਹਰ ਥਾਂ ਦੀ ਇੱਕੋ ਜਿਹੀ ਹੈ। ਲੋਕ ਹਰ ਪਾਸੇ ਮੀਂਹ ਅਤੇ ਹੜ੍ਹ ਦਾ ਕਹਿਰ ਵੇਖ ਰਹੇ ਨੇ। ਮਹਾਰਾਸ਼ਟਰ 'ਚ ਪੁਣੇ ਸ਼ਹਿਰ 'ਚ ਇੱਕ ਟਾਪੂ ਬਣ ਗਿਆ। ਕੋਲਹਾਪੁਰ 'ਚ ਵੀ ਸਭ ਕੁਝ ਡੁੱਬ ਗਿਆ। ਰਾਏਗੜ੍ਹ 'ਚ ਵੀ ਮੀਂਹ ਦਾ ਪਾਣੀ ਹੜ੍ਹ ਬਣ ਕੇ ਤਬਾਹੀ ਮਚਾ ਰਿਹਾ। ਮੁੰਬਈ ਦੀਆਂ ਸੜਕਾਂ ਪਾਣੀ 'ਚ ਡੁੱਬ ਗਈਆਂ ਨੇ। ਨਵੀਂ ਮੁੰਬਈ 'ਚ ਵੀ ਸਥਿਤੀ ਕੁਝ ਅਜਿਹੀ ਹੈ। ਇਸ ਕਾਰਨ ਦਰਿਆ ਦੇ ਕੰਢਿਆਂ ਤੇ ਦੁਕਾਨਾਂ, ਸੜਕ ਤੇ ਖੜ੍ਹੇ ਵਾਹਨ ਪਾਣੀ 'ਚ ਡੁੱਬ ਗਏ ਨੇ ਅਤੇ ਮੋਟਰਾਂ ਦੇ ਅੰਦਰ ਵੀ ਪਾਣੀ ਭਰ ਗਿਆ।
काफ़ी नुकसान हो गया है यमुनोत्री में, पर माँ yamuna जी की कृपा है कि कोई जनहानि नहीं हुई।
ਇਸ ਸਮੇਂ ਦੇਸ਼ ਦੇ ਕਈ ਰਾਜਾਂ 'ਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ। ਮਹਾਰਾਸ਼ਟਰ, ਗੁਜਰਾਤ ਅਤੇ ਮੱਧ ਪ੍ਰਦੇਸ਼ ਸਮੇਤ ਕਈ ਸੂਬਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਇਸ ਸੂਚੀ 'ਚ uttrakhand ਵੀ ਸ਼ਾਮਿਲ ਹੈ। ਹਾਲ ਹੀ 'ਚ utarkashi 'ਚ ਇੱਕ ਵੀਡੀਓ ਸਾਹਮਣੇ ਹੈ, ਜਿਸ ਨੂੰ ਵੇਖ ਕੇ ਤੁਸੀਂ ਪੂਰੀ ਤਰ੍ਹਾਂ ਹੈਰਾਨ ਹੋ ਜਾਵੋਗੇ ਕਿ ਉੱਥੇ ਬਾਰਿਸ਼ ਨਾਲ ਲੋਕ ਕਿੰਨੇ ਪਰੇਸ਼ਾਨ ਹੋਣਗੇ। ਵੀਡੀਓ utarkashi ਦੀ ਜਾਨਕੀ ਚਿੱਤੀ ਦਾ। ਦਰਅਸਲ utarkashi 'ਚ ਕੱਲ੍ਹ ਰਾਤ ਨੂੰ ਭਾਰੀ ਮੀਂਹ ਪਿਆ। ਇੰਨੀ ਬਾਰਿਸ਼ ਹੋਈ ਕਿ yamuna ਨਦੀ ਦੇ ਪਾਣੀ ਦਾ ਪੱਧਰ ਵੱਧ ਗਿਆ। ਦੇਰ ਰਾਤ ਹੋਈ ਭਾਰੀ ਬਰਸਾਤ ਕਾਰਨ ਨਦੀ ਦੇ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਕਿ yamuna ਨਦੀ ਦਾ ਪਾਣੀ ਜਾਨਕੀ ਚਿੱਤੀ ਦੀ ਪਾਰਕਿੰਗ 'ਚ ਪਹੁੰਚ ਗਿਆ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਹੈ। ਜੋ ਵੀਡੀਓ ਸਾਹਮਣੇ ਹੈ, ਉਸ 'ਚ ਵੇਖਿਆ ਜਾ ਸਕਦਾ ਹੈ ਕਿ ਦੇਰ ਰਾਤ ਹੈ ਅਤੇ ਸਾਰੇ ਵਾਹਨ ਪਾਰਕਿੰਗ 'ਚ ਖੜ੍ਹੇ ਨੇ। yamuna ਨਦੀ ਦੇ ਪਾਣੀ ਦਾ ਪੱਧਰ ਵਧਣ ਕਾਰਨ ਨਦੀ ਦਾ ਪਾਣੀ ਉਸ ਪਾਰਕਿੰਗ ਵਾਲੀ ਥਾਂ ਤੱਕ ਪਹੁੰਚ ਗਿਆ ਅਤੇ ਅੱਗੇ ਵਹਿ ਰਿਹਾ। ਦੱਸ ਦੇਵਾਂ ਕਿ ਮਹਾਰਾਸ਼ਟਰ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, uttrakhand, Himachal Pradesh, Delhi, Karnataka ਅਤੇ ਤਾਮਿਲਨਾਡੂ 'ਚ ਮੌਨਸੂਨ ਨੇ ਆਪਣਾ ਭਿਆਨਕ ਰੂਪ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਰਾਜ ਵੱਖੋ ਵੱਖਰੇ ਨੇ, ਪਰ ਤਸਵੀਰ ਲਗਭਗ ਹਰ ਥਾਂ ਦੀ ਇੱਕੋ ਜਿਹੀ ਹੈ। ਲੋਕ ਹਰ ਪਾਸੇ ਮੀਂਹ ਅਤੇ ਹੜ੍ਹ ਦਾ ਕਹਿਰ ਵੇਖ ਰਹੇ ਨੇ। ਮਹਾਰਾਸ਼ਟਰ 'ਚ ਪੁਣੇ ਸ਼ਹਿਰ 'ਚ ਇੱਕ ਟਾਪੂ ਬਣ ਗਿਆ। ਕੋਲਹਾਪੁਰ 'ਚ ਵੀ ਸਭ ਕੁਝ ਡੁੱਬ ਗਿਆ। ਰਾਏਗੜ੍ਹ 'ਚ ਵੀ ਮੀਂਹ ਦਾ ਪਾਣੀ ਹੜ੍ਹ ਬਣ ਕੇ ਤਬਾਹੀ ਮਚਾ ਰਿਹਾ। ਮੁੰਬਈ ਦੀਆਂ ਸੜਕਾਂ ਪਾਣੀ 'ਚ ਡੁੱਬ ਗਈਆਂ ਨੇ। ਨਵੀਂ ਮੁੰਬਈ 'ਚ ਵੀ ਸਥਿਤੀ ਕੁਝ ਅਜਿਹੀ ਹੈ। ਇਸ ਕਾਰਨ ਦਰਿਆ ਦੇ ਕੰਢਿਆਂ ਤੇ ਦੁਕਾਨਾਂ, ਸੜਕ ਤੇ ਖੜ੍ਹੇ ਵਾਹਨ ਪਾਣੀ 'ਚ ਡੁੱਬ ਗਏ ਨੇ ਅਤੇ ਮੋਟਰਾਂ ਦੇ ਅੰਦਰ ਵੀ ਪਾਣੀ ਭਰ ਗਿਆ।